ਸਾਡੀ ਜੋਤੀ ਸੁਨਾਰ ਜੀ ਮੇਰਾ।
ਕੀ ਗੱਲ ਕੀ ਹੋਈ ਹੈ?
ਗੱਲ ਜੀ ਇਹ ਹੋਈ ਆ ਕਿ ਸਰਪੰਚ ਦੀ ਕੋਈ ਵੀ ਨਹੀਂ ਸੁਣ ਰਿਹਾ, ਨਾ ਕੋਈ ਸਰਕਾਰ ਸੁਣ ਰਹੀ ਆ, ਨਾ ਕੋਈ ਮੁਲਾਜ਼ਮ ਸੁਣ ਰਿਹਾ ਆ ਤੇ ਨਾ ਕੋਈ ਮੰਤਰੀ ਸੁਣ ਰਿਹਾ।
ਹੂੰ ਹੂੰ ਹੋਇਆ ਕੀ ਹੈ?
ਹੋਇਆ ਇਹ ਕਿ ਗੁਰਦੁਆਰੇ ਦੇ ਪ੍ਰਧਾਨ ਕਰਕੇ ਇਹ ਸਾਰੇ ਚੱਕਰ ਨੇ ਜੀ।
ਅੱਛਾ ਜੀ,
ਗੁਰਦੁਆਰੇ ਦੇ ਪ੍ਰਧਾਨ ਕਰਕੇ ਜੀ, ਗੁਰਦੁਆਰੇ ਦੇ ਪ੍ਰਧਾਨ ਜਿਹੜੇ ਨੇ, ਜਿਹੜੇ ਇਸ ਟਾਈਮ ਪ੍ਰਧਾਨ ਨੇ, ਉਹਨਾਂ ਦੀ ਪ੍ਰਧਾਨਗੀ ਹਜੇ ਦਸ ਮਹੀਨੇ ਦੀ ਪਈ ਹੈ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਉਹਨਾਂ ਦੀ ਦਸ ਮਹੀਨੇ ਪਈ ਹੈ, ਪਰ ਉਹਨਾਂ ਤੋਂ ਖੋਹਣ ਜਾ ਰਹੇ ਆ ਜਿਹੜੇ ਦੂਜੇ ਪਾਰਟੀ ਦੇ ਨੇ।
ਹੂੰ ਠੀਕ ਹੈ।
ਹਾਂਜੀ।
ਕਾਦੀਆਂ ਆ, ਉਹ ਪਿੰਡ 'ਚ ਦੋ ਧਿਰਾਂ ਦੀ ਮਾਮੂਲੀ ਜਿਹੀ ਗੁਰੂ ਘਰ ਨੂੰ ਲੈ ਕੇ ਤਕਰਾਰ ਹੋਈ ਸੀ, ਪਰ ਕਿਉਂਕਿ ਹਲਕਾ ਕਰਤਾਰਪੁਰ ਦੇ ਵਿੱਚ ਪੋਲੀਟੀਕਲ ਏਜੰਡਾ ਬਹੁਤ ਚੱਲ ਰਿਹਾ ਜਿਹੜੀ ਰੂਲਿੰਗ ਪਾਰਟੀ ਦਾ ਹੈਗਾ ਆ, ਤੇ ਉਹਦੇ ਵਿੱਚ ਸਰਪੰਚ ਦੇ ਦੇਖੋ ਇੱਕ ਮੋਹਤਬਾਰ ਬੰਦਾ ਆ ਤੇ ਹੋਰ ਜਿਹੜੇ ਸਾਰੇ ਜ਼ਿੰਮੇਵਾਰ ਬੰਦੇ, ਉਹਨਾਂ ਤੇ ਪੁਲਿਸ ਨੇ ਚੋਰੀ ਦਾ ਪਰਚਾ ਕਰ ਦਿੱਤਾ ਤੇ ਇਸ ਕਰਕੇ ਪਿੰਡ ਦੇ ਇਲਾਕੇ 'ਚ ਲੋਕਾਂ ਨੂੰ ਰੋਸ ਸੀਗਾ, ਇਸ ਕਰਕੇ ਉਹ ਅੱਜ ਇੱਥੇ ਪ੍ਰੋਟੈਸਟ ਕਰਨ ਆਏ ਸੀ।
ਭੇਜ ਦੇਣਾ ਤੈਨੂੰ। ਕੀ ਬਣਿਆ ਕੀ ਤੁਸੀਂ ਗੱਲ ਕਰਕੇ ਆਏ ਹੋ?
ਫਿਰ ਉਹ ਅਫਸਰਾਂ ਨੇ ਹੁਣ ਕਿਹਾ ਵੀ ਅਸੀਂ ਉਹ ਉਹਦੀ ਮੈਰਿਟ ਦੇਖਾਂਗੇ ਤਾਂ ਉਹਨੂੰ ਕੈਂਸਲੇਸ਼ਨ 'ਚ ਪਾਉਣਗੇ।
ਬਲਵਿੰਦਰ ਜੀ, ਆਏ ਦਿਨ ਉਧਰਲੇ ਪਾਸੇ ਕੁਝ ਨਾ ਕੁਝ ਹੋਇਆ ਹੀ ਰਹਿੰਦਾ। ਪਿੱਛੇ ਚੁਗਾਵਾਂ 'ਚ ਵੀ ਆਇਆ, ਸਰਪੰਚ ਦੇ ਨਾਲ ਬੜਾ ਧੱਕਾ ਮੁੱਕੀ ਕੀਤੇ ਗਿਆ, ਉੱਥੇ ਮੌਜੂਦਾ ਐਮਐਲਏ ਦਾ ਨਾਮ ਲਾਇਆ ਗਿਆ ਸੀ ਉੱਥੇ।
ਹਾਂ, ਤੇ ਉਹ ਤੇ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਉਹਨਾਂ ਦੇ ਐਮਐਲਏ ਥੋੜੀ ਜਿਹੀ ਅਥਾਰਟੀ ਦਿੱਤੀ ਆ ਵੀ ਲੋਕਾਂ ਨਾਲ ਧੱਕਾ ਕੀਤਾ ਜਾਵੇ।
ਠੀਕ ਹੈ।
ਵੀ ਮੈਂ ਪਹਿਲਾਂ ਵੀ ਕਹਿੰਦਾ ਵੀ ਜਿਹੜੇ ਐਮਐਲਏ ਬਲਕਾਰ ਸਿੰਘ ਆ, ਉਹ ਪਬਲਿਕਲੀ ਆ ਕੇ ਕਹਿਣ ਵੀ ਉਹਨਾਂ ਨੂੰ ਉਹਨੀ ਮੈਂਡੇਟ ਲੋਕਾਂ ਤੋਂ ਧੱਕਾ ਕਰਨ ਲਈ ਆਇਆ, ਵੀ ਕਿਤੇ ਉਹ ਜਿਹੜੇ ਜਦੋਂ ਇਲੈਕਸ਼ਨ ਉਹਨਾਂ ਨੇ ਲੜਿਆ ਸੀ, ਕੋਈ ਇੱਕ ਬਿਆਨ ਦੱਸਣ ਜੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਮੈਨੂੰ ਵੋਟ ਪਾਓ ਤੇ ਮੈਂ ਤੁਹਾਡੇ ਨਾਲ ਧੱਕਾ ਕਰਾਵਾਂਗਾ, ਜੇ ਉਹਨੇ ਲਿਆ ਇਸ ਗੱਲ ਲਈ ਮੈਂਡੇਟ। ਇਹ ਬਲਕਾਰ,
ਸਰ, ਹੁਣ ਤੁਸੀਂ ਧਰਨਾ ਲਗਾਇਆ ਸੀ, ਤੁਸੀਂ ਅੰਦਰ ਗਏ ਸੀ, ਕੀ ਗੱਲਬਾਤ ਹੋਈ ਹੈ?
ਮੈਂ ਉਹੀ ਜਿਹੜਾ ਬਲਕਾਰ ਸਿੰਘ ਐਮਐਲਏ ਹੈਗੇ ਆਪ ਸਰਕਾਰ ਦੇ, ਉਹ ਸਰਕਾਰ ਦੇ ਮੰਤਰੀ, ਮੁੱਖ ਮੰਤਰੀ, ਐਮਐਲਏ ਕੋਈ ਆ ਕੇ ਕਹੇ ਬਲਕਾਰ, ਮੈਂ ਤਾਂ ਕਹਿੰਦਾ ਇਲਾਕੇ ਦੇ ਲੋਕਾਂ ਨੂੰ ਬਲਕਾਰ ਸਿੰਘ ਤੋਂ ਡਿਮਾਂਡ ਕਰਨੀ ਚਾਹੀਦੀ ਵੀ ਉਹ ਦੱਸਣ ਵੀ ਉਹਨਾਂ ਨੂੰ ਉਹਨਾਂ ਨੇ ਲੋਕਾਂ ਤੋਂ ਵੋਟ ਕਾਹਦੇ ਲਈ ਲਈ ਆ, ਡਿਵੈਲਪਮੈਂਟ ਲਈ ਲਈ ਆ, ਲੋਕਾਂ ਦੀ ਵਧੀਆ ਪਾਲਿਸੀ ਮੇਕਿੰਗ ਲਈ ਲਈ ਆ, ਪੁਲਿਸ ਦੇ ਮਿਸਯੂਜ਼ ਲਈ ਲੋਕਾਂ ਨੇ ਨਾ ਉਹਨਾਂ ਲੋਕਾਂ ਨੇ ਫਤਵਾ ਦਿੱਤਾ ਆ, ਨਾ ਉਹਨਾਂ ਨੇ ਮੰਗਿਆ ਸੀਗਾ। ਤੇ ਇਸ ਕਰਕੇ ਇਹ ਜਿਹੜਾ ਲਗਾਤਾਰ ਧੱਕੇਸ਼ਾਹੀ ਹੋ ਰਹੀ ਆ, ਪਿੰਡ ਪਿੰਡ ਜਿਹੜੇ ਕੋਈ ਝਾੜੂ ਦੇ ਮੋਹਤਬਾਰ ਆ ਉਹ ਡਿਵੈਲਪਮੈਂਟ ਕਰਾਉਣ, ਸਾਡਾ ਕੋਈ ਵਿਰੋਧ ਨਹੀਂ, ਪਰ ਉਹ ਇੱਕ ਤਰ੍ਹਾਂ ਆਥੋਰਾਈਜ਼ ਕਰ ਦਿੱਤਾ ਵੀ ਜਿਹੜਾ ਕੋਈ ਪਿੰਡ ਵਿੱਚ ਤੁਹਾਡੇ ਨਾਲ ਸਹਿਮਤ ਹੈ ਨਹੀਂ ਵੀ ਉਹਦੇ ਤੇ ਉਹਦੇ ਤੇ ਪੁਲਿਸ ਦਾ ਜਿਹੜਾ ਆ ਅਤਿਆਚਾਰ ਕਰਾ ਦਿਓ, ਉਹਦੇ ਤੇ ਝੂਠਾ ਪਰਚਾ ਕਰਾ ਦਿਓ।
ਉਹ ਕਹਿੰਦੇ ਜਦੋਂ ਅਸੀਂ ਥਾਣੇ ਜਾਂਦੇ, ਪਿੱਛੋਂ ਐਮਐਲਏ ਸਾਹਿਬ ਦਾ ਪ੍ਰੈਸ਼ਰ ਪੈ ਜਾਂਦਾ।
ਮੈਂ ਉਹੀ ਕਹਿ ਰਿਹਾ ਆ ਵੀ ਉਹ ਸਾਰਾ ਜਿਹੜਾ ਪੁਲਿਸ ਦਾ ਪੂਰੀ ਤਰ੍ਹਾਂ ਮਿਸਯੂਜ਼ ਕੀਤਾ ਜਾ ਰਿਹਾ ਹੈ, ਜਿਹਦੇ ਕਰਕੇ ਪੂਰੇ ਇਲਾਕੇ ਦੇ ਲੋਕਾਂ 'ਚ ਗੁੱਸਾ ਆ। ਔਰ ਅੱਜ ਵੀ ਸਾਰੇ ਮੋਹਤਬਰ ਬੰਦੇ ਲਾਂਬੜੇ ਦੇ ਆਏ ਆ, ਕਦੀ ਕਰਤਾਰਪੁਰ ਥਾਣੇ 'ਚ ਰੌਲਾ ਪੈਂਦਾ, ਕਦੀ ਮਕਸੂਦਾ ਪੈਂਦਾ, ਕਦੀ ਲਾਂਬੜੇ ਪੈ ਰਿਹਾ ਆ। ਤੇ ਇਸ ਕਰਕੇ ਇਹ ਜਿਹੜੀ ਆ ਜਾਂ ਅੱਜ ਜਾਂ ਤਾਂ ਉਹ ਆਪ ਸੁਧਾਰ ਕਰਨ, ਨਹੀਂ ਤਾਂ ਸਾਨੂੰ ਲੱਗਦਾ ਵੀ ਜਿਹੜੇ ਇਲਾ- ਇਲਾਕੇ ਦੇ ਲੋਕ ਆ, ਇਹ ਵੱਡੇ ਪੱਧਰ ਤੇ ਜਿਹੜਾ ਇਹਦੇ ਵਿਰੋਧ 'ਚ ਇਕੱਠ ਕਰਨਗੇ ਸਰਕਾਰ ਦੇ ਖਿਲਾਫ।
ਸਰ, ਤੁਸੀਂ ਅੱਜ
ਮੈਰਿਟ ਜਿਹੜਾ ਆ, ਅਸੀਂ ਇਹਦੀ ਜਾਂਚ ਕਰਾਂਗੇ, ਕਿਉਂਕਿ ਝੂਠਾ ਪਰਚਾ ਆ ਤੇ ਉਹਦੀ ਕੈਂਸਲੇਸ਼ਨ ਹੋਣੀ ਹੈਗੀ।
ਠੀਕ।
ਸਭ ਕੁਝ।